ਬੀਤੇ ਦਿਨ ਇੱਕ ਪੋਸਟ ਅੱਗ ਵਾਂਗੂ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ ਫੋਟੋਗ੍ਰਾਫਰਾਂ ਨਾਲ ਬਦਸਲੂਕੀ ਦਾ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ। ਹਾਲਾਂਕਿ ਫੋਟੋਗ੍ਰਾਫਰਾਂ ਦੀ ਜਦੋਂ ਕਿ ਕੋਈ ਗਲਤੀ ਵੀ ਨਹੀਂ ਹੈ, ਪਰ ਦਾ ਕਬਾਨਾ ਕਲੱਬ ਰਿਜ਼ੋਰਟ ਜਲੰਧਰ ਦੇ ਸਟਾਫ ਦੇ ਮੈਂਬਰ ਫੋਟੋਗ੍ਰਾਫਰਾਂ ਉੱਤੇ ਬਦਸਲੂਕੀ, ਗੁੰਡਾਗਰਦੀ ਕਰਦੇ ਸਾਹਮਣੇ ਆ ਰਹੇ ਨੇ। ਉੱਤੋਂ ਕੀ ਉਹਨਾਂ ਨੇ ਵਿਆਹ ਵਾਲੀ ਪਾਰਟੀ ਨਾਲ ਵੀ ਬਦਸਲੂਕੀ ਕੀਤੀ ਤੇ ਉਹਨਾਂ ਤੇ ਗੁੰਡਾਗਰਦੀ ਅਤੇ ਆਪਣਾ ਰੋਹ ਪਾਉਣ ਦੀ ਕੋਸ਼ਿਸ਼ ਕੀਤੀ। ਸਾਰੀਆਂ ਤਸਵੀਰਾਂ ਮੌਕੇ ਤੇ ਫੋਟੋਗ੍ਰਾਫਰਾਂ ਨੇ ਰਿਕਾਰਡ ਕੀਤੀਆਂ ਤੇ ਉਹ ਅੱਗ ਵਾਂਗੂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਲੱਬ ਵਾਲਿਆਂ ਤੋਂ ਰੋਟੀ ਖਾਣ ਦੀ ਮੰਗ ਕੀਤੀ, ਪਰ ਉਹਨਾਂ ਨੇ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਉਹਨਾਂ ਨੇ ਜਦੋਂ ਕਿ ਉਹਨਾਂ ਤੇ ਰੋਟੀ ਮੰਗੀ ਤਾਂ ਉਹਨਾਂ ਤੇ ਗੁੰਡਾਗਰਦੀ ਕਰਨ ਲੱਗ ਪਏ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਰੋਟੀ ਤੁਹਾਨੂੰ ਨਹੀਂ ਦੇਣੀ। ਸਾਰੀਆਂ ਤਸਵੀਰਾਂ ਰਿਕਾਰਡ ਕੀਤੀਆਂ ਗਈਆਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਸਾਰੀ ਵੀਡੀਓ ਦੇਖੋ।
ਆ ਭਾਈ ਉਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਕਹਿੰਦੇ ਬੈਰੀਕੇਡ ਲਾਏ ਖੜਾਂਗੇ ਤੁਹਾਡੇ ਮੂਹਰੇ, ਤੇ ਸਾਨੂੰ ਹਰਾਸ ਕੀਤਾ ਆ। ਆ ਕਬਾਨਾ ਦੇ ਕੰਮ ਆ ਇਹ।
ਪਲੀਜ਼।
ਆਹ ਬੰਦਾ ਜਿਹੜਾ ਸਰਦਾਰ ਹੈ ਅੰਦਰ।
सर, आप फोटोग्राफर को इंसान नहीं समझते?
ਇਹਦਾ ਫੋਨ
नहीं, आप मैनेजर हो मेन। हाँ, तो आपके ये बंदे नहीं इंसान समझते, वो जो भाग रहा है, हैं? ये कुछ समझते नहीं हमें।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਫੋਟੋਗ੍ਰਾਫਰ ਮੋਹਾਲੀ ਤੋਂ 11 ਫੇਸ ਤੋਂ ਦਾ ਵਿਵਾਹ ਪ੍ਰੋਡਕਸ਼ਨ ਦੀ ਟੀਮ। ਅਸੀਂ ਅੱਜ ਇਹੀ ਕਲੱਬ ਕਬਾਨਾ ਫੰਕਸ਼ਨ ਤੇ, ਤੇ ਜਿਵੇਂ ਥੋੜੇ ਦਿਨ ਪਹਿਲਾਂ ਹਵੇਲੀ ਵਾਲਿਆਂ ਨੇ ਨਹੀਂ ਕੀਤਾ ਸੀ ਫੋਟੋਗ੍ਰਾਫਰਾਂ ਦੀ ਇਨਸਲਟ, ਉਦੋਂ ਹੀ ਅੱਜ ਸਾਡੀ ਬਹੁਤ ਇਨਸਲਟ ਹੋਈ। ਮੈਂ ਤੁਹਾਡੇ ਨਾਲ ਕੁਝ ਦੋ ਚਾਰ ਵੀਡੀਓਜ਼ ਸ਼ੇਅਰ ਕਰੂੰਗਾ। ਇੱਕ ਸਾਡੀ ਖੁਦ ਦੀ ਵੀਡੀਓ ਬਣਾਈ ਹੋਈ ਆ, ਜਿਹੜੀ ਪਾਰਟੀ ਜਿਹੜੇ ਉਹ ਹੋਟਲ ਵਾਲੇ ਬੋਲ ਰਹੀ, ਤੇ ਇੱਕ ਪਾਰਟੀ ਦੀ ਵੀਡੀਓ ਬਣਾਈ। ਸਾਡੀ ਤਾਂ ਕੀਤੀ ਦੀ ਪਾਰਟੀ ਦੀ ਵੀ ਕੀਤੀ। ਪਾਰਟੀ ਦਾ ਦੋਸਤ ਪਤਾ ਕਿਆ, ਉਹਨਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਪੈਸੇ ਖਰਚੇ, ਜਿਨ੍ਹਾਂ ਨੇ ਇੱਕ ਇੱਕ ਪਲੇਟ, ਇੱਕ ਇੱਕ ਚੀਜ਼, ਇੱਕ ਇੱਕ ਡੈਕੋਰੇਸ਼ਨ ਫੋਰਐਵਰ ਸਾਰਿਆਂ ਦਾ ਜਿਹਨੇ ਹਿਸਾਬ ਦਿੱਤਾ, ਉਹਨਾਂ ਨੇ ਇਨਸਲਟ ਕੀਤੀ ਅੱਜ। ਮੈਨੂੰ ਹੁਣੇ ਪਾਰਟੀ ਦਾ ਕਲਾਇੰਟ ਦਾ ਫੋਨ ਆਇਆ ਸੀ, ਵਿਆਹ ਵਾਲੇ ਮੁੰਡੇ ਦਾ। ਉਹ ਵਿਚਾਰੇ ਦੇ ਖੁਸ਼ੀਆਂ ਦੇ ਦਿਨ, ਅਗਲਾ ਖੁਸ਼ੀ ਮਨਾ ਰਿਹਾ ਸੀ, ਪਰ ਚਲੋ ਜੋ ਇਹ ਕਲੱਬ ਕਬਾਨਾ ਵਾਲਿਆਂ ਨੇ ਕੀਤਾ ਅੱਜ। ਅਸੀਂ ਜੀ ਰੋਟੀ ਖਾਣ ਬੈਠੇ ਉੱਥੇ, ਸਾਨੂੰ ਪਲੇਟਾਂ ਦਿੱਤੀਆਂ ਨੇ ਪਹਿਲਾਂ, ਫਿਰ ਬਾਅਦ ਵਿੱਚ ਉਹਨਾਂ ਨੇ, ਅਸੀਂ ਕਲਾਇੰਟ ਨੂੰ ਕਿਹਾ, ਸਰ, ਸਾਨੂੰ ਪਲੇਟਾਂ ਵਗੈਰਾ ਨਹੀਂ ਦੇ ਰਹੇ ਉਹ। ਉਹ ਕਹਿ ਰਿਹਾ ਕਿ ਕਲਾਇੰਟ ਨੇ ਮਨਾ ਕੀਤਾ। ਕਲਾਇੰਟ ਸਾਡੇ ਨਾਲ ਆ ਗਿਆ, ਕਹਿੰਦੇ ਅਸੀਂ ਕਦੋਂ ਮਨਾ ਕੀਤਾ? ਉਹਨਾਂ ਨੇ ਸਾਨੂੰ ਪਲੇਟਸ ਦੇ ਦਿੱਤੀ ਆ, ਪਲੇਟ ਦਿੱਤੀ ਆ। ਅਸੀਂ ਰੋਟੀ ਪਾਣ ਲੱਗ ਪਏ, ਕਲਾਇੰਟ ਸਾਹਮਣੇ ਆ ਗਏ, "ਹਾਂਜੀ ਹਾਂਜੀ ਸਰ, कोई बात नहीं, हम प्लेट दे देते हैं।" ਉਹਨਾਂ ਦਾ ਮੈਨੇਜਰ, ਸਟਾਫ ਸਾਰੇ ਇਕੱਠਾ ਹੋ ਗਿਆ ਕਲਾਇੰਟ ਸਾਹਮਣੇ, "हम सर खवा देते हैं, आप जाइए प्लीज, आप वहां बैठिए, हम खिलाते हैं।"
ਜਿੱਦਾਂ ਕਲਾਇੰਟ ਗਿਆ, ਉਹਨਾਂ ਨੇ ਸਾਨੂੰ ਫੇਰ ਹੀ ਪੁੱਛਿਆ, ਅਸੀਂ ਸਬਜ਼ੀ ਪਾਈ, ਅਸੀਂ ਰੋਟੀ ਲਈ ਤਰਲੇ ਕਰਦੇ ਰਹੇ, ਰੋਟੀ ਦੇ ਦਿਓ, ਰੋਟੀ ਦੇ ਦਿਓ। ਹਾਰ ਕੇ ਅਸੀਂ ਕਿਹਾ, ਸਰ, ਇਹਨਾਂ ਨੇ ਸਾਨੂੰ ਪਲੇਟਾਂ ਤਾਂ ਦੇ ਦਿੱਤੀਆਂ, ਨਾ ਰੋਟੀ ਦਿੱਤੀ ਸਾਨੂੰ, ਨਾ ਇਹਨਾਂ ਨੇ ਸਬਜ਼ੀ ਦਿੱਤੀ ਚੱਜ ਨਾਲ, ਨਾ ਕੁਛ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ। ਤੇ ਕਲਾਇੰਟ ਆਇਆ ਜੇ, ਕਲਾਇੰਟ ਨੇ ਜਦ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਫੋਟੋਗ੍ਰਾਫਰਾਂ ਨੂੰ ਰੋਟੀ ਕਿਉਂ ਨਹੀਂ ਦੇ ਰਹੇ, ਤੇ ਇਹਨਾਂ ਦੀ ਇੰਨੀ ਜੁਰਤ ਦੇਖੋ, ਇੰਨੀ ਇਹਨਾਂ ਦੀ ਬਦਮਾਸ਼ੀ, ਇੰਨਾ ਗੈਂਗਵਾਰ ਦੇਖੋ ਇਹਨਾਂ ਦਾ, ਇਹ ਕਲਾਇੰਟ ਨਾਲ ਵੀ ਪੈ ਗਏ, ਸਾਨੂੰ ਵੀ ਪੈ ਗਏ। ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰਦਾ, ਕਲਾਇੰਟ ਨਾਲ ਕਿਆ ਕੀਤਾ ਇਹਨਾਂ ਨੇ ਬਾਅਦ ਚੋਂ। ਇਹ ਸਾਨੂੰ ਵੀ ਪੈ ਗਏ, ਕਲਾਇੰਟ ਨੂੰ ਵੀ ਪੈ ਗਏ, ਕਹਿਣ ਲੱਗ ਪਏ ਕਿ ਤੁਸੀਂ ਕੌਣ ਹੁੰਦੇ। ਬਹੁਤ ਬਹੁਤ ਜ਼ਿਆਦਾ, ਮਤਲਬ ਮੈਂ ਚਲੋ ਸਾਰੀ ਗੱਲ ਨਹੀਂ ਦੱਸਣਾ ਚਾਹੁੰਦਾ, ਬਹੁਤ ਲੰਬੀ ਹੋਣੀ ਜੇ ਮੈਂ ਦੱਸਣ ਆ ਗਿਆ। ਹਾਂ, ਜੇ ਇਹ ਮੇਰੀ ਵੀਡੀਓ ਕਿਸੇ ਫੋਟੋਗ੍ਰਾਫਰ ਤੱਕ ਜਾਗਰੂਕ ਹੋ ਗਈ, ਜੇ ਮੈਨੂੰ ਕਿਸੇ ਨੇ ਸਵਾਲ ਪੁੱਛਿਆ, ਮੇਰੇ ਨਾਲ ਪਰਸਨਲ ਮੇਰਾ ਕੰਟੈਕਟ ਕਰ ਲਿਓ 8847273036, 8847273036 ਤੇ ਮੈਂ A to Z story ਦੱਸ ਦੂੰਗਾ। ਬਟ ਇਹ ਫੋਟੋਗ੍ਰਾਫਰਾਂ ਦੀ ਇੱਕ ਰਿਸਪੈਕਟ ਆ ਜਿਹੜੀ ਆਪਾਂ ਕਦੇ ਵੀ ਨਹੀਂ ਗਵਾ ਸਕਦੇ। ਖਾਸ ਕਰਕੇ ਮੈਨੂੰ ਤਾਂ ਸਾਰੇ ਮੈਨੂੰ ਕਪੂਰਥਲਾ, ਜਲੰਧਰ ਦੇ ਜਾਣਦੇ ਆ ਫੋਟੋਗ੍ਰਾਫਰ, ਵੀਡੀਓਗ੍ਰਾਫਰ, ਸਾਰਿਆਂ ਨੂੰ ਪਤਾ ਹੀ ਆ, ਤਕਰੀਬਨ 70% ਬੰਦਿਆਂ ਨੂੰ ਪਤਾ ਮੇਰਾ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਸ਼ੇਅਰ ਕਰ ਦੇਣੀ, ਉਹਨਾਂ ਨੂੰ ਪਤਾ ਲੱਗ ਜਾਣਾ। ਮੇਰਾ ਕੋਈ ਮੋਟਿਵ ਫੇਮਸ ਹੋਣ ਦਾ ਨਹੀਂ, ਕੋਈ ਕੁਛ ਨਹੀਂ, ਬਟ ਇੱਕ ਸਾਡੀ ਰਿਸਪੈਕਟ ਆ ਜਿਹੜੀ ਅਸੀਂ ਨਾ ਗਵਾਈਏ। ਜਾਗਰੂਕ ਹੋ, ਬਾਈਕਾਟ ਕਰੋ ਕਲੱਬ ਕਬਾਨਾ ਦਾ ਵੀ। ਮੈਂ ਵੀਡੀਓ ਇਹ ਵੀਡੀਓ ਦੇ ਨਾਲ ਦੋ ਵੀਡੀਓ ਹੋਰ ਸ਼ੇਅਰ ਕਰ ਰਿਹਾ। ਉਹਨਾਂ ਨੇ ਇੰਨੀ ਬਦਮਾਸ਼ੀ ਦਿਖਾਈ ਉਹਨਾਂ ਨੇ ਸਾਨੂੰ ਤਾਂ ਚਲੋ ਜੋ ਕਹਿਣਾ ਸੀ ਕਹਤਾ ਹੀ ਤਾਂ ਹੈ ਹੀ ਆ, ਚਲੋ ਇਦਾਂ ਕਰ ਲਈਦਾ ਸੀ, ਐਡਜਸਟਮੈਂਟ ਕਰ ਲਈਦੀ ਆ, ਬਟ ਉਹਨਾਂ ਨੇ ਸਾਡੇ ਜਾਣ ਤੋਂ ਬਾਅਦ ਹੀ ਕਲਾਇੰਟ ਨੂੰ ਵੀ ਘੇਰ ਲਿਆ, ਕਲਾਇੰਟ ਤੇ ਵੀ ਗੁੰਡਾਗਰਦੀ ਦਿਖਾਈ। ਤੇ ਮੇਰੀ ਵੀਰੋ, ਮੇਰੇ ਬਹੁਤ ਰਿਸਪੈਕਟਡ ਜਲੰਧਰ ਦੇ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਮੈਂ ਉਹਨਾਂ ਅੱਗੇ ਗੁਜ਼ਾਰਿਸ਼ ਕਰਦਾ, ਤੁਹਾਡਾ ਏਰੀਆ ਵਾ, ਤੁਸੀਂ ਇਹ ਏਰੀਏ ਦੇ ਸਾਡੇ ਫੋਟੋਗ੍ਰਾਫਰਾਂ ਦੇ ਮੇਨ ਮੇਨ ਹੀ ਹੋ, ਹਰੇਕ ਚੀਜ਼ ਤੁਸੀਂ ਹੋ। ਤੁਹਾਡੇ ਅੱਗੇ ਰਿਕਵੈਸਟ ਆ, ਪਲੀਜ਼ ਐਕਸ਼ਨ ਲਿੱਤਾ ਜਾਵੇ, ਬਹੁਤ ਜਲਦ ਬਾਈਕਾਟ ਕੀਤਾ ਜਾਵੇ। ਕੋਈ ਵੀ ਕਲਾਇੰਟ ਆ ਰਿਹਾ ਵਾ, ਜਿਹਦਾ ਫੰਕਸ਼ਨ ਕਲੱਬ ਕਬਾਨਾ ਦੇ ਵਿੱਚ ਹੈਗਾ ਵਾ, ਉਹਨੂੰ ਬੰਦ ਕੀਤਾ ਜਾਵੇ। ਪਲੀਜ਼ ਰਿਕਵੈਸਟ ਆ ਮੇਰੀ, ਸਾਰੇ ਮੇਰੇ ਫੋਟੋਗ੍ਰਾਫਰ ਵੀਰਾਂ ਨੂੰ ਫਿਰ ਇੱਕ ਵਾਰ ਹੱਥ ਜੋੜ ਕੇ ਰਿਕਵੈਸਟ ਆ ਕਿ ਪਲੀਜ਼ ਆਪਣੀ ਇੱਜ਼ਤ ਬਰਕਰਾਰ ਰੱਖੋ। ਇਹ ਹੋਟਲ ਵਾਲੇ ਇਦਾਂ ਦੇ ਹੋਟਲਾਂ ਨੂੰ ਬਾਈਕਾਟ ਕਰੋ ਇਹਨਾਂ ਦਾ। ਚਲੋ ਸਾਡੀ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ ਇਹਨਾਂ ਨਾਲ, ਬਟ ਇਹਨਾਂ ਦਾ ਬਾਈਕਾਟ ਕਰੋ ਪਲੀਜ਼, ਰਿਕਵੈਸਟ ਆ। ਬਸ ਇੰਨੀ ਮਿਹਰਬਾਨੀ ਆ, ਇਹ ਵੀਡੀਓ ਨੂੰ ਉਹਨਾਂ ਤੱਕ ਪਹੁੰਚਾਓ, ਐਕਸ਼ਨ ਲੈ ਸਕਣ। ਅਸੀਂ ਮਜਬੂਰ ਆ, ਅਸੀਂ ਐਕਸ਼ਨ ਨਹੀਂ ਲੈ ਸਕਦੇ, ਬਟ ਅਸੀਂ ਜੋ ਸਾਡਾ ਫਰਜ਼ ਹੀ ਸਾਡੇ ਨਾਲ ਬੀਤੀ ਆ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਰਿਸਪੈਕਟ ਹੈ ਨਹੀਂ। ਜੇ ਅਸੀਂ ਅੱਜ ਨਾ ਨਾ ਖੜੇ ਤੇ ਕੱਲ ਨੂੰ ਫੋਟੋਗ੍ਰਾਫਰਾਂ ਦੀ ਦੁੱਕੀ ਦੀ ਔਕਾਤ ਨਹੀਂ ਰਹਿਣੀ ਇਹ ਇੱਦਾਂ ਦੇ ਹਾਂ ਦੁੱਕੀ ਤਿੱਕੀ ਸਾਹਮਣੇ ਹੋਟਲਾਂ ਸਾਹਮਣੇ। ਇਹਨਾਂ ਨੂੰ ਦੱਸੋ ਕਿ ਸਾਡੇ ਬਗੈਰ ਇਹਨਾਂ ਦੇ ਹੋਟਲ ਕਿਸੇ ਕੰਮ ਦੇ ਨਹੀਂ। ਇਹਨਾਂ ਨੂੰ ਬਸ ਇੰਨਾ ਯਾਦ ਦਿਲਾਓ ਮੇਰੇ ਵੀਰੋ, ਖੜੋ ਨਾਲ, ਇੱਕ ਮੋਰਚਾ ਲਾਓ। ਅਸੀਂ ਚੰਡੀਗੜ੍ਹ ਮੋਹਾਲੀ ਦੇ ਸਾਰੇ ਫੋਟੋਗ੍ਰਾਫਰ ਤੁਹਾਡੇ ਨਾਲ ਆ। ਇੱਕ ਜਲੰਧਰ ਦੇ ਰਿਕਵੈਸਟ ਆ ਫੋਟੋਗ੍ਰਾਫਰਾਂ ਨੂੰ, ਇਹਦਾ ਬਾਈਕਾਟ ਕਰੋ ਕਿਉਂਕਿ ਜਲੰਧਰ ਦੇ ਵਿੱਚ ਪੈਂਦੀ ਆ ਕਲੱਬ ਕਬਾਨਾ, ਤੇ ਜਲੰਧਰ ਵਾਲਿਆਂ ਨੂੰ ਰਿਕਵੈਸਟ ਆ ਇਹਨਾਂ ਦੀ ਹਨੇਰੀ ਲਿਆਓ, ਇਹਨਾਂ ਨੂੰ ਦਿਖਾਓ ਕਿ ਫੋਟੋਗ੍ਰਾਫਰ ਕਿਆ ਚੀਜ਼ ਆ। ਬਸ ਇੱਕ ਬੇਨਤੀ ਆ, ਇਹ ਸ਼ੇਅਰ ਕਰੋ ਤੁਸੀਂ।
ਆਹ ਭਾਈ ਉਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਕਹਿੰਦੇ ਬੈਰੀਕੇਡ ਲਾ ਕੇ ਖੜਾਂਗੇ ਤੁਹਾਡੇ ਮੂਹਰੇ, ਤੇ ਸਾਨੂੰ ਹਰਾਸ ਕੀਤਾ। ਆਹ ਕਬਾਨਾ ਦੇ ਕੰਮ ਆ ਇਹ।
ਪਲੀਜ਼।
ਆਹ ਬੰਦਾ ਇਹਦਾ ਸਰਦਾਰ ਹੈ ਅੰਦਰ।
ਅਮਰ, ਪਲੀਜ਼ ਨਾ ਕਰ।
ਆਹ ਮੂਹਰੇ ਸਾਡੇ ਬੈਰੀਕੇਡ ਲਾ ਖੜ ਗਏ। ਆਹ ਬੰਦੇ ਸਾਡੇ ਫੜਦੇ ਸਾਨੂੰ, ਮੱਲੋ ਮੱਲੀ ਫੜਨ ਦਾ ਸਾਨੂੰ ਸਾਰੇ ਬੰਦੇ ਉਹ।
ਅਸੀਂ ਤਾਂ ਕੋਈ ਗੱਲ ਨਹੀਂ।
ਜੋ ਵੀ ਅਸੀਂ ਇੱਧਰ ਆਹ ਸਾਡੇ ਮੂਹਰੇ ਬੈਰੀਕੇਡ ਲਾ ਕੇ ਖੜੇ ਆ, ਕਹਿੰਦੇ ਸਾਡੀ ਗੱਡੀ ਨਹੀਂ ਲੰਘਣ ਦੇਣੀ। ਆਹ ਬੰਦੇ ਨੇ ਸਾਨੂੰ ਹਰਾਸ ਕੀਤਾ ਆ। ਇਹ ਕੰਮ ਹੋਇਆ ਕਬਾਨਾ ਦੇ ਵਿੱਚ। ਇਹਨਾਂ ਨੇ ਬੈਰੀਕੇਡਿੰਗ ਕੀਤੀ, ਕਹਿੰਦੇ ਨਹੀਂ ਜਾਣ ਦੇਣੀ ਗੱਡੀ। ਆਹ ਲੈ, ਹੁਣ ਡਰ ਕੇ ਖੋਲਦੇ ਆ। ਸਾਡੇ ਪੇਮੈਂਟ ਲੈ ਕੇ, ਪੇਮੈਂਟ ਲਈ ਸਾਡੇ ਕੋਲ ਪਹਿਲਾਂ ਹਰਾਸ ਕੀਤਾ ਸਾਨੂੰ, ਇਸ ਬੰਦੇ ਨੇ ਵਿੱਚੇ ਹਰਾਸ ਕੀਤਾ। ਆ ਸਾਰੇ ਬੰਦਿਆਂ ਨੇ ਹਰਾਸ ਕੀਤਾ ਸਾਨੂੰ। ਇਹ ਕਬਾਨਾ ਹੈ।
सर, आप फोटोग्राफर को इंसान नहीं समझते?
ਇਹਦਾ ਖੋਲਿਆ।
आप मैनेजर हो मेन?
वीडियो बंद करो।
हाँ, तो आपको ये बंदे नहीं इंसान समझते वो जो भाग रहा है?
He make the video.
हैं?
Yes,
ये कुछ समझते हैं हमें?
Everywhere Cabana is very, very
Okay, now I don't want to pay you.
Not a Cabana.
You can call the police. You can call anyone. I don't want to pay you. I go to the court against you.
Against.
Sir, 5 star है ये, हदों।
No, that's not That's not five star now.
No, ਗਿਰਿਆ, not five star. Only one star ਵੀ ਨਹੀਂ ਦਿੰਦੇ।
ਭਾਈ, ਕਬਾਨਾ ਦਾ ਨਾਮ ਹੈ ਯਾਰ, ਇਹ ਤਾਂ ਖਰਾਬ
ਨੋ, ਕਬਾਨਾ ਦਾ ਨਾਮ ਹੀ ਖਤਮ ਹੋ ਗਿਆ।
The court.